ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਉਹਨਾਂ ਤੌਖਲਿਆਂ, ਉਹਨਾਂ ਚਿੰਤਾ, ਉਹਨਾਂ ਝੋਰਿਆਂ ਦੇ ਨਿਸਤਾਰੇ ਤੋਂ ਜਾਂ ਉਹਨਾਂ ਦੇ ਬਾਰੇ ਕਈ ਅਹਿਮ ਅਪਡੇਟਸ ਤੋਂ ਜਿਹੜੀਆਂ ਜੰਗ ਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਵਿੱਚ ਨੇ। ਇੱਕ ਸਵਾਲ ਦੇ ਰੂਪ ਦੇ ਵਿੱਚ ਬਹੁਤ ਸਾਰਾ ਇਸ ਟਾਈਮ ਜਾਣਕਾਰੀਆਂ ਦਾ ਪ੍ਰਵਾਹ ਚੱਲਦਾ, ਪਰ ਇਹ ਨਿਸਤਾਰਾ ਕਰਨਾ, ਇਸ ਫੈਸਲੇ ਤੇ ਪੁੱਜਣਾ ਬੜਾ ਔਖਾ ਹੋ ਚੁੱਕਿਆ ਕਿ ਕਿਹੜੀ ਜਾਣਕਾਰੀ ਸਹੀ ਹੈ ਤੇ ਕਿਹੜੀ ਗਲਤ। ਮੀਡੀਆ ਦਾ ਤਾਂ ਰੋਲ ਹੈਗਾ ਹੀ ਹੈਗਾ, ਉਹਦੇ ਬਾਰੇ ਤਾਂ ਆਪਾਂ ਗੱਲਬਾਤ ਕਰਾਂਗੇ, ਪਰ ਨਾਲ ਨਾਲ ਏ ਆਈ ਦੁਆਰਾ ਜਿਹੜੀ ਬਣਾਈ ਗਈ ਫੁਟੇਜ ਹੈ ਜਾਂ ਹੋਰ ਜਿਹੜੀਆਂ ਪੁਰਾਣੀਆਂ ਫੁਟੇਜ ਹੈ, ਉਹਨਾਂ ਦੇ ਹਵਾਲਿਆਂ ਦੇ ਨਾਲ ਇਹ ਨਿਸਤਾਰਾ ਕਰਨਾ, ਇਸ ਫੈਸਲੇ ਤੇ ਪਹੁੰਚਣਾ ਬਹੁਤ ਔਖਾ ਹੋਇਆ ਪਿਆ ਵੀ ਕਿਹੜੀ ਘਟਨਾ ਸਹੀ ਹੈ ਤੇ ਕਿਹੜੀ ਘਟਨਾ ਗਲਤ। ਸ਼ੁਰੂਆਤ ਕਰੀਏ ਇਹਨਾਂ ਤੰਦਾਂ ਨੂੰ ਖੋਲ੍ਹਣ ਤੋਂ। Air Strike ਦੇ ਮਾਮਲੇ ਦੇ ਵਿੱਚ ਕਹਿੰਦੇ ਏਅਰਪੋਰਟ ਤੇ ਸਕੂਲ ਦੇ ਨਾਲ ਨਾਲ ਹੁਣ ਕਰਤਾਰਪੁਰ ਕੋਰੀਡੋਰ ਵੀ ਜਿਹੜਾ ਉਹ ਬੰਦ ਕੀਤਾ ਗਿਆ ਜੀ।
ਬਿਲਕੁਲ ਪ੍ਰਵੀਨ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਕੱਲ੍ਹ ਦੇਰ ਰਾਤ ਜਦੋਂ ਆਪਾਂ ਕੱਲ੍ਹ ਪ੍ਰੋਗਰਾਮ 'ਚ ਵੀ ਆਪਾਂ ਚਰਚਾ ਕੀਤੀ ਸੀ ਕਿ ਭਾਰਤ ਦੀ ਮੰਗਲਵਾਰ ਦੀ ਰਾਤ ਤੇ ਬੁੱਧਵਾਰ ਦੀ ਸਵੇਰ ਚੜ੍ਹਨ ਤੋਂ ਪਹਿਲਾਂ ਇੱਕ ਵਜੇ ਸ਼ੁਰੂ ਕਰਕੇ ਡੇਢ ਵਜੇ ਤੱਕ ਇਹ ਕਾਰਵਾਈ ਨਿਬੇੜ ਕੇ ਭਾਰਤ ਦੀਆਂ ਤਿੰਨੇ ਫੌਜਾਂ ਦਾ ਸਾਂਝਾ ਮਿਸ਼ਨ ਸੀ, ਜਿਸ 'ਚ ਉਹਨਾਂ ਨੇ ਕਿਹਾ ਕਿ ਅਸੀਂ ਨੌ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਔਰ ਚੌਵੀ ਤੋਂ ਵੱਧ ਚੌਵੀ ਮਿਜ਼ਾਈਲਾਂ ਛੱਡੀਆਂ ਨੇ, ਜਿਹਦੇ ਵਿੱਚ ਮਤਲਬ ਕਿ ਉੱਥੇ ਕਈ ਅੱਤਵਾਦੀ ਮਾਰੇ ਗਏ।
ਹੂੰ ਜੀ। ਹੂੰ
ਸੋ ਇਸ ਦੇ ਦਰਮਿਆਨ ਹੀ ਮਤਲਬ ਕਿ ਉਸ ਕਾਰਵਾਈ ਦੇ ਦਰਮਿਆਨ ਹੀ ਤੁਰੰਤ ਇਹ ਵੀ ਫਿਕਰ ਸੀਗਾ ਕਿ ਅਗਲੇ ਦਿਨ ਫਿਰ ਕੋਈ ਕਾਰਵਾਈ ਹੋ ਸਕਦੀ ਹੈ, ਦੁਬਾਰਾ ਜੰਗ ਵਾਲੀ ਸਥਿਤੀ ਬਣ ਸਕਦੀ ਹੈ। ਬੇਸ਼ੱਕ ਐਲ ਓ ਸੀ ਦੇ ਉੱਤੇ ਗੋਲੀਬਾਰੀ ਹੋ ਰਹੀ ਆ ਤੇ ਉਹਦੇ ਵਿੱਚ ਪੰਦਰਾਂ ਤੋਂ ਵੱਧ ਜਾਨਾਂ ਜਾਣ ਦੀ ਪੁੰਛ ਖੇਤਰ ਤੋਂ ਖਬਰ ਮਿਲ ਰਹੀ ਆ ਕਿ ਪੰਦਰਾਂ ਤੋਂ ਵੱਧ ਭਾਰਤੀਆਂ ਦੀ ਜਾਨ ਗਈ, ਜਿਹਦੇ ਵਿੱਚ ਪੁੰਛ ਦਾ ਗੁਰੂ ਘਰ ਵੀ ਨਿਸ਼ਾਨੇ ਤੇ ਆਇਆ ਤੇ ਉੱਥੋਂ ਦੇ ਤਿੰਨ ਸਿੰਘ ਵੀ, ਜਿਨ੍ਹਾਂ 'ਚ ਇੱਕ ਰਾਗੀ ਸਿੰਘ ਵੀ ਨੇ, ਉਹ ਵੀ ਸ਼ਹੀਦ ਹੋਏ ਨੇ ਉਸ ਗੋਲੀਬਾਰੀ ਦੇ ਵਿੱਚ।
ਹੂੰ ਹੂੰ
ਸੋ ਇਹ ਘਟਨਾ ਵੀ ਸਾਹਮਣੇ, ਜਿਹਦੀ ਨਿੰਦਾ ਜਥੇਦਾਰ ਸਾਹਿਬ ਨੇ ਵੀ, ਐਸ ਜੀ ਪੀ ਸੀ ਦੇ ਪ੍ਰਧਾਨ ਨੇ ਵੀ ਤੇ ਹੋਰ ਸਿੱਖ ਸੰਸਥਾਵਾਂ ਨੇ ਵੀ ਤੇ ਭਾਰਤ ਵੱਲੋਂ ਕੀਤੀ ਗਈ ਆ। ਸੋ ਇਸ ਤਰ੍ਹਾਂ ਦੀਆਂ ਲਗਾਤਾਰ ਗੋਲੀਬਾਰੀ ਦੇ ਵਿੱਚ ਇੱਧਰਲੇ ਆਮ ਸਿਵਲੀਅਨ ਵੀ ਮਾਰੇ ਜਾ ਰਹੇ ਨੇ ਤੇ ਉੱਧਰ ਵੀ ਭਾਰਤ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਜਾ ਰਹੀ ਹੈ।
ਹੂੰ
ਇਹ Air Strike ਤੋਂ ਬਾਅਦ ਦੀਆਂ ਗਤੀਵਿਧੀਆਂ ਨੇ ਜਿਹੜੀਆਂ ਤੇਜ਼ ਹੋਈਆਂ ਨੇ। ਕੁਝ ਥਾਵਾਂ ਦੇ ਉੱਤੇ ਧਮਾਕਿਆਂ ਦੀਆਂ ਵੀ ਖਬਰਾਂ ਚੱਲ ਰਹੀਆਂ ਨੇ ਕਿ ਅੰਮ੍ਰਿਤਸਰ ਦੇ ਵਿੱਚ ਮੈਂ ਦੇਖ ਰਿਹਾ ਸੀਗਾ ਪੁਲਿਸ ਅਧਿਕਾਰੀਆਂ ਨੇ ਵੀ ਕਿਹਾ ਕਿ ਸਾਨੂੰ ਸੂਚਨਾ ਮਿਲਦੀ ਹੈ ਕਿ ਕੋਈ ਧਮਾਕੇ ਦੀ ਆਵਾਜ਼, ਅਸੀਂ ਜਦੋਂ ਪਹੁੰਚਦੇ ਹਾਂ ਤਾਂ ਕੁਛ ਅਜਿਹਾ ਨਹੀਂ ਮਿਲਿਆ, ਫਿਰ ਅਸੀਂ ਤੁਰੰਤ ਬਲੈਕ ਆਊਟ ਕੀਤਾ ਸੋ ਤਾਂ ਕਿ ਕੁਛ ਅਜਿਹਾ ਨਾ ਹੋਵੇ। ਸੋ ਇਸ ਲਈ ਰਾਤ ਕਾਫੀ ਮਤਲਬ ਕਿ ਇਸ ਸਥਿਤੀ ਚੋਂ ਲੰਘੀ ਆ ਕਿ ਕੁਝ ਵੀ, ਉਹ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਫੈਲ ਵੀ ਰਿਹਾ, ਆਪਾਂ ਉਹਦੇ ਤੇ ਵੀ ਆਵਾਂਗੇ। ਪਰ ਜਿਹੜਾ ਸਵਾਲ ਤੁਸੀਂ ਕਰ ਰਹੇ ਹੋ, ਬਿਲਕੁਲ ਜੀ, Air Strike ਤੋਂ ਬਾਅਦ ਸੱਤ ਸੂਬਿਆਂ ਦੇ ਗਿਆਰਾਂ ਏਅਰਪੋਰਟ ਬੰਦ ਕਰ ਦਿੱਤੇ ਗਏ ਨੇ, ਜਿਨ੍ਹਾਂ 'ਚ ਅੰਮ੍ਰਿਤਸਰ ਦਾ ਏਅਰਪੋਰਟ ਦਸ ਮਈ ਤੱਕ ਲਈ ਬੰਦ ਕਰ ਦਿੱਤਾ ਗਿਆ।
ਹੂੰ ਹੂੰ ਹੂੰ
ਸੋ ਜੰਮੂ ਕਸ਼ਮੀਰ ਦੇ ਵਿੱਚ ਜੰਮੂ ਤੇ ਕਸ਼ਮੀਰ ਵਾਲਾ ਜਿਹੜਾ ਸ਼੍ਰੀਨਗਰ ਵਾਲਾ ਏਅਰਪੋਰਟ ਹੈ ਉਹਨੂੰ ਬੰਦ ਕੀਤਾ ਗਿਆ।
ਜੀ।
ਲੇਹ ਲਦਾਖ ਦਾ ਲੇਹ ਏਅਰਪੋਰਟ ਹੈ ਉਹਨੂੰ ਬੰਦ ਕਰ ਦਿੱਤਾ ਗਿਆ। ਰਾਜਸਥਾਨ ਵਾਲਾ ਬੀਕਾਨੇਰ ਤੇ ਜੋਧਪੁਰ ਵਾਲਾ ਏਅਰਪੋਰਟ ਹੈ ਉਹਨੂੰ ਬੰਦ ਕਰ ਦਿੱਤਾ ਗਿਆ। ਗੁਜਰਾਤ ਦਾ ਰਾਜਕੋਟ, ਭੁੱਜ ਤੇ ਜਾਮਨਗਰ ਵਾਲਾ ਏਅਰਪੋਰਟ ਹੈ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ।
ਹੂੰ
ਹਿਮਾਚਲ ਪ੍ਰਦੇਸ਼ ਦਾ ਧਰਮਸ਼ਾਲਾ ਵਾਲਾ ਏਅਰਪੋਰਟ ਹੈ ਉਹਨੂੰ ਰੋਕ ਦਿੱਤਾ ਗਿਆ। ਪੰਜਾਬ ਦਾ ਅੰਮ੍ਰਿਤਸਰ ਏਅਰਪੋਰਟ ਦਾ ਆਪਾਂ ਗੱਲ ਕਰਕੇ ਹਟੇ ਹਾਂ ਤੇ ਇਸੇ ਤਰ੍ਹਾਂ ਚੰਡੀਗੜ੍ਹ ਜਿਹੜਾ ਮੋਹਾਲੀ ਦੇ ਵਿੱਚ ਏਅਰਪੋਰਟ ਹੈ ਉਹਨੂੰ ਰੋਕ ਦਿੱਤਾ ਗਿਆ। ਸੋ ਇਹ ਇੱਥੋਂ ਉਡਾਨਾਂ ਰੋਕ ਦਿੱਤੀਆਂ ਗਈਆਂ। ਅੰਮ੍ਰਿਤਸਰ ਤੋਂ ਕੁਝ ਉਡਾਨਾਂ ਨੂੰ ਤਬਦੀਲ ਕਰਕੇ ਇੱਧਰ ਵੀ ਲਿਆਂਦਾ ਗਿਆ, ਦਿੱਲੀ ਵੀ ਲਿਆਂਦਾ ਗਿਆ, ਜਦੋਂ ਕਿ ਦਿੱਲੀ ਦੇ ਵੀ ਏਅਰਪੋਰਟ ਦੇ ਉੱਤੇ ਦਾ ਕਾਫੀ ਅਸਰ ਦਿਖਿਆ। ਡੇਢ ਸੌ ਦੇ ਕਰੀਬ ਉਡਾਨਾਂ ਪ੍ਰਭਾਵਿਤ ਹੋਈਆਂ ਨੇ ਦਿੱਲੀ ਏਅਰਪੋਰਟ ਤੋਂ।
ਹੂੰ, ਹੂੰ।
ਸੋ ਉੱਥੇ ਵੀ ਇਹ ਅਸਰ ਦੇਖਿਆ ਗਿਆ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਪਾਕਿਸਤਾਨ ਵਾਲਾ ਏਅਰ ਸਪੇਸ ਆ ਉਹ ਵਰਤਣਾ ਬੰਦ ਕਰ ਦਿੱਤਾ ਗਿਆ, ਪਾਕਿਸਤਾਨੀ ਏਅਰ ਸਪੇਸ ਬਿਲਕੁਲ ਬੰਦ ਹੈ।
ਜੀ।
ਸੋ ਇਸੇ ਪ੍ਰਕਿਰਿਆ ਦੇ ਵਿੱਚ ਪੰਜਾਬ ਦੇ ਸਰਹੱਦੀ ਖੇਤਰ ਵਾਲੇ ਜਿਹੜੇ ਪੰਜ ਜ਼ਿਲ੍ਹੇ ਨੇ ਉਹਨਾਂ 'ਚ ਸਕੂਲ ਬਿਲਕੁਲ ਬੰਦ ਨੇ। ਜੰਮੂ ਕਸ਼ਮੀਰ ਦੇ ਸ਼੍ਰੀਨਗਰ ਵਾਲੇ ਸਾਰੇ ਸਕੂਲ ਪੂਰੀ ਤਰ੍ਹਾਂ ਬੰਦ ਨੇ, ਹੋਰ ਵਿੱਦਿਅਕ ਅਦਾਰੇ ਬੰਦ ਨੇ। ਪੰਜਾਬ ਦੇ ਵਿੱਚ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਦੇ ਸਾਰੇ ਸਕੂਲ ਅਗਲੇ ਹੁਕਮਾਂ ਤੱਕ ਲਈ ਬੰਦ ਕਰ ਦਿੱਤੇ ਗਏ ਨੇ। ਪਰ ਜਿਵੇਂ ਤੁਸੀਂ ਸਵਾਲ ਕੀਤਾ ਉਹ ਬਿਲਕੁਲ ਦਰੁਸਤ ਹੈ ਜੀ ਕਿ ਕਰਤਾਰਪੁਰ ਕੋਰੀਡੋਰ ਵੀ ਫਿਲਹਾਲ ਸ਼ਰਧਾਲੂਆਂ ਲਈ ਬੰਦ ਕਰ ਦਿੱਤਾ ਗਿਆ।
ਜੀ। ਹੂੰ।
ਜਿਸ ਦਿਨ ਮੰਗਲਵਾਰ ਦੀ ਰਾਤ ਨੂੰ ਇਹ ਸਟ੍ਰਾਈਕ ਹੁੰਦੀ ਹੈ, ਉਹ ਤੋਂ ਅਗਲੀ ਸਵੇਰ ਜਿਹੜਾ ਬੁੱਧਵਾਰ ਦਾ ਦਿਨ ਸੀ, ਉਦਣ ਦੇ ਲਈ ਪੰਜ ਸੌ ਦੇ ਕਰੀਬ ਸ਼ਰਧਾਲੂਆਂ ਨੇ ਰਜਿਸਟ੍ਰੇਸ਼ਨ ਕਰਵਾਈ ਹੋਈ ਸੀ, ਜਿਨ੍ਹਾਂ ਨੇ ਕਰਤਾਰਪੁਰ ਸਾਹਿਬ ਗੁਰੂ ਘਰ ਦੇ ਦਰਸ਼ਨਾਂ ਲਈ ਜਾਣਾ ਸੀ।
ਹੂੰ।
ਉਹਨਾਂ ਦੀ ਗਿਣਤੀ ਚਾਰ ਸੌ ਇਕਾਨਵੇਂ ਦੇ ਕਰੀਬ ਦੱਸੀ ਜਾ ਰਹੀ ਹੈ ਜਿਹਨਾਂ ਦੀ ਰਜਿਸਟ੍ਰੇਸ਼ਨ ਸੀ।
ਜੀ। ਹੂੰ, ਹੂੰ।
ਚਾਰ ਸੌ ਇਕਾਨਵੇਂ ਦੇ ਵਿੱਚੋਂ ਸੱਠ ਸ਼ਰਧਾਲੂ ਹੀ ਪਹੁੰਚੇ ਸੀ ਡੇਰਾ ਬਾਬਾ ਨਾਨਕ, ਸੋ ਜਿੱਥੋਂ ਉਹਨਾਂ ਨੇ ਕਰਤਾਰਪੁਰ ਕੋਰੀਡੋਰ ਰਾਹੀਂ ਜਾਣਾ ਸੀ।
ਠੀਕ ਹੈ ਜੀ। ਹੂੰ।
ਸੋ ਉਹਨਾਂ ਸੱਠ ਸ਼ਰਧਾਲੂਆਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਗਈ ਕਿ ਇਸ ਮੌਕੇ ਮਾਹੌਲ ਨਹੀਂ ਹੈ ਜਾਣ ਦਾ, ਇਸ ਲਈ ਅਸੀਂ ਕਰਤਾਰਪੁਰ ਕੋਰੀਡੋਰ ਨੂੰ ਵੀ ਫਿਲਹਾਲ ਰੋਕ ਰਹੇ ਹਾਂ ਤੇ ਆਪਾਂ ਜਦੋਂ ਮਾਹੌਲ ਸੁਖਾਵਾਂ ਹੋ ਜਾਊਗਾ ਦੁਬਾਰਾ ਰਜਿਸਟ੍ਰੇਸ਼ਨ ਖੁੱਲੂਗੀ, ਤੁਸੀਂ ਨਵੇਂ ਸਿਰਿਓਂ ਅਪਲਾਈ ਕਰਿਓ ਇਹਦਾ ਹਵਾਲਾ ਦੇ ਕੇ ਤੇ ਤੁਹਾਨੂੰ ਦੁਬਾਰਾ ਮਨਜ਼ੂਰੀ ਮਿਲੇਗੀ।
ਹੂੰ।
ਸੋ ਅੱਜ ਨਹੀਂ ਜਾ ਸਕਦੇ। ਸੋ ਇਸ ਤਰ੍ਹਾਂ ਕਰਤਾਰਪੁਰ ਕੋਰੀਡੋਰ ਨੂੰ ਵੀ ਰੋਕ ਦਿੱਤਾ ਗਿਆ, ਉਹ ਵੀ ਬੰਦ ਹੈ।
ਹੂੰ।
ਤੇ ਦਿੱਲੀ ਏਅਰਪੋਰਟ ਤੋਂ ਜਿਵੇਂ ਮੈਂ ਗੱਲ ਕੀਤੀ ਹੈ ਕਿ ਉੱਥੇ ਡੇਢ ਸੌ ਦੇ ਕਰੀਬ ਫਲਾਈਟਾਂ ਦਾ ਪ੍ਰਭਾਵਿਤ ਹੋਣ ਦਾ ਜਾਣਕਾਰੀ ਮਿਲ ਰਹੀ ਹੈ। ਸੋ ਕਾਫੀ ਮਤਲਬ ਕਿ ਕਹਿ ਸਕਦੇ ਹੋ ਤਣਾਅ ਵਾਲਾ ਮਾਹੌਲ ਹੈ। ਔਰ ਇੱਕ ਪਾਸੇ ਐਲ ਓ ਸੀ ਦੇ ਉੱਤੇ ਜਿਵੇਂ ਆਪਾਂ ਗੱਲ ਕੀਤੀ ਆ ਕਸ਼ਮੀਰ ਦੇ ਵਿੱਚ ਉੱਧਰ ਗੋਲੀਬਾਰੀ ਹੋ ਰਹੀ ਆ, ਪੁੰਛ ਖੇਤਰ ਦੀ ਆਪਾਂ ਗੱਲ ਕੀਤੀ, ਉਹ ਤੋਂ ਇਲਾਵਾ ਕੁਝ ਹੋਰ ਥਾਵਾਂ ਦੇ ਉੱਤੇ ਵੀ ਗੋਲੀਬਾਰੀ, ਧਮਾਕੇ ਦੀਆਂ ਖਬਰਾਂ ਜਾਂ ਸੀਜ਼ ਫਾਇਰ ਤੋੜਨ ਦੀਆਂ, ਫਿਰ ਜਵਾਬੀ ਕਾਰਵਾਈ ਦੀਆਂ ਖਬਰਾਂ ਆ ਰਹੀਆਂ ਨੇ।
ਹੂੰ, ਹੂੰ।
ਇਹਦੇ ਵਿੱਚ ਖਾਸ ਕਰਕੇ ਕਸ਼ਮੀਰ ਖੇਤਰ ਤੋਂ ਤਾਂ ਲੋਕ ਪਲਾਇਨ ਕਰਦੇ ਵੀ ਨਜ਼ਰ ਆਏ ਤੇ ਇੱਧਰ ਪੰਜਾਬ ਦੇ ਵੀ ਸਰਹੱਦੀ ਪਿੰਡਾਂ ਦੇ ਵਿੱਚੋਂ ਮਤਲਬ ਕਿ ਲੋਕਾਂ ਨੇ ਟਰਾਲੀਆਂ 'ਚ ਸਮਾਨ, ਜ਼ਰੂਰੀ ਸਮਾਨ ਜਾਂ ਪਰਿਵਾਰਕ ਜੀਆਂ ਨੂੰ, ਬੱਚਿਆਂ ਬਜ਼ੁਰਗਾਂ ਨੂੰ ਦੂਜੀ ਥਾਂ 'ਤੇ ਤਬਦੀਲ ਕਰਨਾ ਸ਼ੁਰੂ ਕੀਤਾ।
ਹੂੰ, ਹੂੰ।
ਕਈ ਪਿੰਡਾਂ 'ਚ ਜਿਹੜੇ ਐਨ ਸਰਹੱਦ ਦੇ ਉੱਤੇ ਨੇ ਉੱਥੇ ਇੱਕ ਇੱਕ ਜੀਅ ਵੀ ਘਰ 'ਚ ਰਹਿ ਗਿਆ ਔਰ ਕਈ ਪਿੰਡ ਅਜੇ ਵੀ ਡਟੇ ਨੇ ਕਿ ਜਿਵੇਂ ਫੌਜ ਨਹੀਂ ਆਈ ਉਵੇਂ ਜੰਗ ਨਹੀਂ ਲੱਗ ਰਹੀ, ਇਸ ਲਈ ਉੱਥੇ ਕਾਇਮ ਨੇ।
ਹੂੰ, ਹੂੰ।
ਪਰ ਇਹ ਉਹ ਮੌਕਾ ਹੈ ਪ੍ਰਵੀਨ ਜੀ ਜਦੋਂ ਘਰਾਂ 'ਚ ਦਾਣੇ ਆਏ ਹੋਣ, ਅਨਾਜ ਸੰਭਾਲਣਾ ਹੋਵੇ ਹੈ ਨਾ, ਪੂਰੇ ਸਾਲ ਦਾ ਦਾਣਾ ਫੱਕਾ ਆਪਾਂ ਢੋਲਾਂ 'ਚ ਪਾਉਣਾ, ਭੜੋਲਿਆਂ 'ਚ ਪਾਉਣਾ ਹੋਵੇ, ਉਸ ਸਮੇਂ ਹੈ।
ਹੂੰ, ਹੂੰ। ਹੂੰ। ਪਾਉਣਾ।
ਸੋ ਇਸ ਲਈ ਇਹ ਕਾਫੀ ਔਖਾ ਦੌਰ ਹੈ, ਪਰ ਮੁਲਕ ਕਹਿੰਦਾ ਕਿ ਅਸੀਂ ਫੌਜ ਦੇ ਨਾਲ ਆ ਤੇ ਪੰਜਾਬ ਵੀ ਕਹਿੰਦਾ ਅਸੀਂ ਫੌਜ ਦੇ ਨਾਲ ਆ, ਪਰ ਅਸੀਂ ਜੰਗ ਦੇ ਹਾਮੀ ਨਹੀਂ ਆ।
ਹੂੰ। ਹੂੰ।
ਸੋ ਅਸੀਂ ਸ਼ਾਂਤੀ ਚਾਹੁੰਦੇ ਹਾਂ, ਅਮਨ ਚਾਹੁੰਦੇ ਹਾਂ, ਕਿਉਂਕਿ ਇਹ ਜਮਨਾ ਪਾਰ ਵਾਲੇ ਮਹਿਸੂਸ ਹੀ ਨਹੀਂ ਕਰ ਸਕਦੇ ਕਿ ਜਿਹੜੇ ਸਰਹੱਦ ਤੇ ਸੂਬੇ ਨੇ ਉਹ ਕਿਸ ਸਥਿਤੀ 'ਚ ਹੁੰਦੇ ਨੇ। ਸੋ ਅਸੀਂ ਆਪਣਾ ਵੀ ਵਾਰਦੇ ਹਾਂ, ਆਪਣੇ ਬੱਚੇ ਵੀ ਫੌਜ 'ਚ ਭੇਜਦੇ ਹਾਂ, ਹੈ ਨਾ, ਤੇ ਜੇ ਅਸੀਂ ਸੱਤਾ ਨੂੰ ਸਰਕਾਰ ਨੂੰ ਸਵਾਲ ਕਰਦੇ ਹਾਂ ਫਿਰ ਸਾਨੂੰ ਦੇਸ਼ ਧਰੋਹੀ ਗੱਦਾਰ ਲਾਲਣ ਲੱਗੇ ਵੀ ਦੇਰ ਨਹੀਂ ਲਾਉਂਦੇ ਤੁਸੀਂ, ਹੈ ਨਾ।
ਹੂੰ, ਹੂੰ, ਹੂੰ। ਹੂੰ, ਹੂੰ।
ਤੁਸੀਂ ਉਹ ਬੱਚੀ ਨਹੀਂ ਛੱਡੀ ਜਿਹੜਾ ਆਪਣਾ ਘਰ ਵਾਲਾ ਗਵਾ ਕੇ ਆਈ, ਹੈ ਨਾ, ਕਰਨਾਲ ਦੀ ਉਹ ਧੀ ਜਿਹਦੇ ਹੱਥ ਤਾਂ ਜੇ ਹੱਥਾਂ 'ਚ ਚੂੜਾ ਸੀ ਤੇ ਹੱਥਾਂ ਤੇ ਮਹਿੰਦੀ ਸੀ, ਉਹ ਉਹ ਨਹੀਂ ਤੁਸੀਂ ਉਹਨੂੰ ਬਖਸ਼ੀ।
ਹੂੰ। ਹੂੰ।
ਉਹਨੇ ਜਦੋਂ ਆ ਕੇ ਸਵਾਲ ਕੀਤਾ ਕਿ ਵੀ ਕਸ਼ਮੀਰੀਆਂ ਨੇ ਸਾਡਾ ਬਹੁਤ ਸਾਥ ਦਿੱਤਾ, ਉਹਨਾਂ ਬਾਰੇ ਨਾ ਕੁਝ ਬੋਲੋ, ਹੈਂ, ਤੇ ਤੁਸੀਂ ਤਾਂ ਉਹਨੂੰ ਵੀ ਟਰੋਲ ਕੀਤਾ।
ਹੂੰ।
ਸੋ ਇਸ ਲਈ ਇਹ ਟਰੋਲ ਦੀ ਪਰਵਾਹ ਨਹੀਂ ਕਰਦਾ ਪੰਜਾਬ, ਪਰ ਸਹੀ ਨੂੰ ਸਹੀ, ਕਿਉਂਕਿ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਸਵਾਲ ਤਾਂ ਸਰਕਾਰ ਮੂਹਰੇ ਖੜਾ ਹੈ ਨਾ ਕਿ ਉਹ ਦਿਨ ਦਿਹਾੜੇ ਆ ਕੇ ਵਾਰਦਾਤ ਨੂੰ ਅੰਜਾਮ ਦੇ ਕੇ ਕਿਵੇਂ ਚਲੇ ਗਏ।
ਹਾਂਜੀ। ਹੂੰ।
ਬੇਸ਼ੱਕ ਅਸੀਂ ਕਹਿੰਦੇ ਹਾਂ ਕਿ ਅਸੀਂ ਉਹਦਾ ਬਦਲਾ ਏਅਰ ਸਟ੍ਰਾਈਕ ਰਾਹੀਂ ਲੈ ਲਿਆ, ਹੈ ਨਾ, ਪਰ ਸਵਾਲ ਤਾਂ ਇਹ ਕਿ ਉਹ ਦਿਨ ਦਿਹਾੜੇ ਆਏ, ਅੰਜਾਮ ਦੇ ਕੇ ਚਲੇ ਗਏ, ਸਾਡੀਆਂ ਏਜੰਸੀਆਂ, ਸਾਡੇ ਸੁਰੱਖਿਆ ਸਿਸਟਮ ਫੇਲੀਅਰ ਕਿਉਂ ਹੋਇਆ?
ਹੂੰ, ਹੂੰ।
ਹੁਣ ਤਾਂ ਜੰਮੂ ਕਸ਼ਮੀਰ ਹੈ ਵੀ ਯੂਟੀ ਹੈ, ਉੱਥੋਂ ਦੀ ਪੁਲਿਸ ਵੀ ਤੇ ਸੁਰੱਖਿਆ ਦਸਤੇ ਵੀ ਸਾਰਾ ਕੁਝ ਕੇਂਦਰ ਦੇ ਕੰਟਰੋਲ 'ਚ ਹੈ।
ਹੂੰ, ਹੂੰ। ਹੂੰ, ਹੂੰ, ਹੂੰ।
ਤੇ ਜੇ ਇਨਪੁਟ ਸੀ ਤਾਂ ਫਿਰ ਤਿੰਨ ਦਿਨ ਪਹਿਲਾਂ ਮੋਦੀ ਦਾ ਦੌਰਾ ਕਿਉਂ ਰੱਦ ਕੀਤਾ ਉੱਥੋਂ?
ਹੂੰ।
ਤੇ ਜੇ ਮੋਦੀ ਦਾ ਦੌਰਾ ਰੱਦ ਹੋ ਸਕਦਾ ਤਾਂ ਸੈਲਾਨੀਆਂ ਨੂੰ ਸੁਰੱਖਿਆ ਵੀ ਦਿੱਤੀ ਜਾ ਸਕਦੀ ਹੈ। ਔਰ ਪਹਿਲਗਾਮ ਉਹ ਘਾਟੀ ਹੈ ਜਿੱਥੋਂ ਅਮਰਨਾਥ ਦੇ ਯਾਤਰੂਆਂ ਨੇ ਵੀ, ਸ਼ਰਧਾਲੂਆਂ ਨੇ ਵੀ ਲੰਘਣਾ, ਤੇ ਤੁਸੀਂ ਤਾਂ ਵੀ ਗੰਭੀਰਤਾ ਨਾਲ ਨਹੀਂ ਲਿਆ, ਇਨਪੁਟ ਮਿਲਦਿਆਂ ਹੋਇਆਂ ਵੀ, ਤੁਹਾਡੇ ਕੋਲ ਹੁੰਦਿਆਂ ਹੋਇਆਂ ਵੀ।
ਜੀ, ਜੀ।
ਸੋ ਇਸ ਦੇ ਲਈ ਇਹ ਸਵਾਲ ਜਿਉਂ ਦਾ ਤਿਉਂ ਖੜਾ ਹੈ, ਇਹਦਾ ਜਵਾਬ ਸਰਕਾਰ ਨਹੀਂ ਦੇ ਰਹੀ, ਪਰ ਮਿਸ਼ਨ ਸੰਧੂਰ ਦੇ ਰਾਹੀਂ ਮਤਲਬ ਇਹ ਬਿਆਨੀਆ ਜ਼ਰੂਰ ਘੜਿਆ ਜਾ ਰਿਹਾ। ਔਰ ਕੁਝ ਧਿਰਾਂ ਇਸ ਨੂੰ ਇਸ ਪਹਿਲੂ ਤੋਂ ਵੀ ਸਮਝਣ ਦੀ ਕੋਸ਼ਿਸ਼ ਕਰ ਰਹੀਆਂ ਕਿ ਜੇ ਜਿਹੜਾ ਸੰਧੂਰ ਸ਼ਬਦ ਹੈ ਉਹ ਹਿੰਦੂ ਮਿੱਥ ਚੋਂ ਆਉਂਦਾ, ਸੋ ਉਹਦੇ ਹਵਾਲੇ ਨਾਲ ਕਿ ਹਾਂ ਇਹ ਸਾਡਾ ਮਤਲਬ ਕਿ ਸੁਹਾਗ ਦੇ ਨਾਲ ਜੁੜਿਆ, ਤੇ ਫਿਰ ਜੇ ਆਪਾਂ ਉਸ ਪ੍ਰਤੀਕ ਨੂੰ ਵਰਤਦੇ ਹਾਂ ਮਿਸ਼ਨ ਸੰਧੂਰ ਦੇ ਰੂਪ 'ਚ, ਫਿਰ ਹਿੰਦੂ ਧਰਮ ਦੇ ਵਿੱਚ ਤਾਂ ਇਹ ਵੀ ਰੀਤ ਰਹੀ ਹੈ ਕਿ ਬਈ ਜੇ ਸੂਰਜ ਛਿਪ ਜਾਵੇ ਉਹ ਤੋਂ ਬਾਅਦ ਜੰਗ ਨਹੀਂ, ਤੇ ਰਮਾਇਣ ਤੇ ਮਹਾਭਾਰਤ ਤੋਂ ਵੱਡੀ ਤਾਂ ਕੋਈ ਉਦਾਹਰਨ ਨਹੀਂ ਸਾਡੇ ਮੂਹਰੇ।
ਹਾਂਜੀ, ਹਾਂਜੀ। ਹੂੰ, ਹੂੰ। ਹੂੰ। ਹੂੰ।
ਤੇ ਫਿਰ ਉਹ ਉਹ ਕਹਿੰਦੇ ਇਸ ਸਮੇਂ ਕਿਉਂ ਜੀ?
ਹੂੰ, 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 ਜੀ।
ਪਰ ਕੁਝ ਤਰ੍ਹਾਂ ਕਹਿੰਦੀ ਹੈ ਕਿ ਜਦੋਂ ਅੱਜ ਦੀ ਟੈਕਨੋਲੋਜੀ ਦਾ ਯੁੱਗ ਹੈ, ਅੱਜ ਦੇ ਦੌਰ 'ਚ ਤੁਹਾਨੂੰ ਮੌਕੇ ਦੀ ਨਜ਼ਾਕਤ ਨੂੰ ਸਮਝ ਕੇ ਉਹ ਫੈਸਲਾ ਕਰਨਾ ਪੈਂਦਾ ਕਿ ਸ਼ਾਇਦ ਦਿਨ ਦਿਹਾੜੇ ਹੋਵੇ ਤਾਂ ਵੱਧ ਨੁਕਸਾਨ ਹੋਵੇ, ਵੱਧ ਤਣਾਅ ਹੋਵੇ, ਵੱਧ ਭਗਦੜ ਮਚੇ।
ਹੂੰ। ਹੂੰ।
ਇਸ ਲਈ ਕਹਿੰਦੇ ਕਿ ਅੱਜ ਕੱਲ੍ਹ ਤਾਂ ਟਾਰਗੇਟ ਮਿੱਥ ਲਏ ਜਾਂਦੇ ਨੇ, ਤੇ ਉਹ ਟਾਰਗੇਟ ਦੇ ਉੱਤੇ ਹੀ ਮਤਲਬ ਭਾਰਤ ਦੀ ਫੌਜ ਨੇ ਬੜੀ ਗੰਭੀਰਤਾ ਨਾਲ ਬਿਆਨੀਆਂ ਕਰਕੇ ਕਿਹਾ ਕਿ ਅਸੀਂ ਤਾਂ ਸਿਰਫ ਅੱਤਵਾਦੀ ਟਿਕਾਣੇ ਨਸ਼ਟ ਕੀਤੇ ਨੇ।
ਹੂੰ। ਹੂੰ, ਜੀ ਬਿਲਕੁਲ।